ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਸਾਰਿਆਂ ਦੇ? ਵਧੀਆ, ਠੀਕ ਠਾਕ, ਚੜ੍ਹਦੀ ਕਲਾ। ਪ੍ਰਾਹੁਣੇ ਆਏ ਤੇ ਪ੍ਰਾਹੁਣੇ ਚੱਲੇ ਹੈ। ਹਲੇ ਕੱਲ ਪਰਸੋਂ ਤੁਸੀਂ ਆਉਂਦੇ, ਕੱਲ ਪਰਸੋਂ ਹੀ, ਕੱਲ ਪਰਸੋਂ ਦੀ ਗੱਲ ਵਾ, ਸ਼ੁਰੂ ਹੁੰਦਿਆਂ ਹੀ ਪ੍ਰਾਹੁਣੇ ਬੰਬੇ ਵਾਲੇ ਆਏ।
ਸੱਚੀ
ਹਲੇ ਮੈਨੂੰ ਲੱਗਦਾ ਉਹ ਵਲੌਗ ਵੀ ਤੀਜਾ ਚੌਥਾ ਵਲੌਗ ਵਾ ਜੇ ਪਿਛਲਾ, ਤੇ ਹੁਣ ਚੱਲੇ ਆ।
ਭੈਣ ਨੂੰ ਬੋਲਣ ਦੀ ਮੈਂ
ਯਾਰ ਕਾ ਛੁੱਟੀ ਥੋੜੀ ਮਿਲੀ ਸਾਨੂੰ।
ਪਰ ਮਜ਼ਾ ਆਇਆ ਜਿੰਨਾ ਚਿਰ ਵੀ ਛੁੱਟੀ ਸੀ, ਬਹੁਤ ਮਜ਼ਾ ਆਇਆ। ਵਿਆਹ ਵੀ ਬਹੁਤ ਇੰਜੋਏ ਕੀਤਾ।
ਜੀ ਨਹੀਂ ਕਰਨਾ ਜਾਣ ਨੂੰ, ਪਰ ਜਾਣਾ ਪੈਣਾ।
ਜਾਣਾ ਤੇ ਪੈਣਾ ਆ, ਕੰਮ ਤੋਂ ਕਰਨਾ ਪੜੇਗਾ,
ਜੀ ਜਾਣਾ ਤੇ ਪੈਣਾ।
ਵਰਤਨਾਂ ਨੂੰ ਜਾਣਾ ਪੈਣਾ।
ਕੰਮ ਤੋਂ ਕਰਨਾ ਪੜੇਗਾ।
ਮੈਂ ਕੱਲ ਹੀ ਭੈਣ ਨੂੰ ਆਖਣ ਡਈ, ਮੈਂ ਕਿਹਾ ਏਦਾਂ ਲੱਗਣ ਡਿਆ ਕਿ ਕੱਲ ਆਏ ਸੀ ਤੁਸੀਂ ਲੈ ਕੇ ਤੇ ਅੱਜ ਚੱਲ ਵੀ ਚੱਲੇ ਆ।
ਸਾਨੂੰ ਵੀ ਯਾਰ ਕੰਮ ਮਹਿਸੂਸ ਜਿਹਾ ਨਹੀਂ ਹੋਇਆ ਵੀ ਜਿੱਦਾਂ ਮਤਲਬ ਬੰਬੇ ਵਾਲੇ ਪ੍ਰਾਹੁਣੇ ਆਏ।
ਲੱਗਣਾ ਵਿਆਹਾਂ ਚ।
ਅੱਗੇ ਆਉਂਦੇ ਹੁੰਦੇ ਤੇ ਪੂਰਾ ਮਹਿਸੂਸ ਹੁੰਦਾ ਹੁੰਦਾ ਸੀ ਕਿ ਹਾਂ ਹੁਣ ਗਏ ਆ, ਹੁਣ ਠੰਡ ਠੰਡੋਲਾ ਹੋਇਆ ਵਾ, ਆ ਹੁਣ ਕੱਢੇ ਆ।
ਆਹ ਹੁਣ ਕੱਢੇ ਆ
ਨਹੀਂ ਨਹੀਂ ਭਰਾਵਾ, ਕੱਢਣਾ ਕਿਉਂ, ਮੋਸਟ welcome ਤੁਸੀਂ ਜੀ, ਮੁੜ ਮੁੜ ਆਓ, ਜੀ ਆਇਆਂ ਨੂੰ। ਹੁਣ ਅਗਲਾ ਗੇੜਾ ਕਦੋਂ?
ਤੇਰੇ ਵਿਆਹ ਦੇ, ਤੇਰਾ ਵਿਆਹ ਤੇ ਤਿੰਨ ਸਾਲ ਨੂੰ ਕਰੀ ਜਾਣ ਡੇ ਜੋਤੀ ਯਾਰ, ਆਹ ਗੱਲ ਮਾੜੀ ਹੈ।
ਨਹੀਂ, ਉਦੋਂ ਤੱਕ ਤੇ ਤੁਸੀਂ ਇੱਕ ਦੋ, ਉਹ ਛੱਡੋ ਪਰੇ ਵਿਆਹ ਵਾਲੇ ਗੱਲਾਂ ਨੂੰ ਛੱਡੋ ਤੁਸੀਂ, ਵਿਆਹ ਕਰਾਉਣਾ ਹੀ ਨਹੀਂ ਚਾਹੀਦਾ ਬੰਦੇ ਨੂੰ।
ਨਹੀਂ ਨਹੀਂ ਵਿਆਹ ਤੇਰੇ ਵਿਆਹ 'ਚ ਬਹੁਤ ਲੋਕਾਂ ਨੂੰ ਉਮੀਦ ਫਟਾਫਟ ਕੀ ਫਟਾਫਟ ਹੋ ਜੇ, ਸਾਰੇ ਜੋਤੀ ਦੇ ਵਿਆਹ ਤੇ ਆਈਏ।
ਮੈਂ ਉਮੀਦ ਹੀ ਨਾ ਤੋੜਦਾ ਮੈਂ। ਸੋਚੋ ਸੋਚੋ ਇੱਕ ਗੱਲ, ਜੇ ਮੈਂ ਕਹਦਾ ਮੈਂ ਵਿਆਹ ਹੀ ਨਹੀਂ ਕਰਾਉਣਾ
ਹਾਂ ਨਹੀਂ ਨਹੀਂ ਵਿਆਹ ਤਾਂ ਕਰਨਾ ਹੀ ਪੈਂਦਾ, ਉਹ ਤਾਂ ਕਹਿੰਦਾ ਬੰਦਾ, ਹਰ ਬੰਦਾ ਕਹਿੰਦਾ ਕਿ ਮੈਂ ਵਿਆਹ ਨਹੀਂ ਕਰਨਾ।
ਕੀ? ਹਾਂ ਨਹੀਂ, ਅੱਜ ਅੱਜ ਕੱਲ ਦੇ ਹਾਲਾਤ ਵੇਖ ਕੇ ਨਾ ਸੱਚੀ ਡਰ ਜਿਹਾ ਹੀ ਲੱਗਦਾ ਹੁਣ, ਸੱਚੀ ਗੱਲ।
ਹਾਲਾਤ ਤੇ ਮਾੜੇ ਹੁੰਦੇ ਬਾਅਦ ਚ, ਪਰ
ਤੇ ਚਲੋ ਫਿਰ ਆਖਰਕਾਰ ਪੈਂਦਾ ਹੀ ਆ, ਪਰ ਸੱਚੀ ਗੱਲ ਹੀ ਉਹ
ਅੱਗੇ ਸ਼ਰਨ ਵਾਂਗੂ ਆਂਦਾ, ਜਿੱਦਾਂ ਤੁਸੀਂ ਪਛਤਾਈ ਜਾਂਦੇ ਓਦਾਂ ਮੈਂ ਪਛਤਾਈ ਜਾਊਂਗਾ।
ਆਹੋ
ਮੇਰਾ ਹੋ ਲੈਣ ਦੋ।
ਵੇਲਾ ਦਾ ਕੀ ਕੀ ਹੋਊਆ ਬਣਿਆ ਨਾ ਵਿਆਹ।
ਓਏ
ਪਰ ਗੱਲ ਇਹੋ ਹੀ ਆ, ਉਹ ਉਹ ਨਾ ਅੱਗੇ ਨਿੱਕੇ ਹੁੰਦੇ ਸੁਣੀ ਦੀਆਂ ਸੀ ਉਹ ਵੀ ਵਿਆਹ ਇੱਕ ਕਰੰਟ ਵਾਲੀ ਤਾਰ ਦੀ ਤਰ੍ਹਾਂ ਵਾ, ਸਹੀ ਜੁੜ ਜੇ ਤੇ ਤਾਰ ਚੋਂ ਕਰੰਟ ਪਾਸ ਹੋਈ ਜਾਂਦਾ, ਜੇ ਗਲਤ ਜੁੜ ਜੇ ਤੇ ਪਟਾਕੇ ਤੇ ਪਟਾਕਾ, ਪਟਾਕੇ ਤੇ ਪਟਾਕਾ। ਬਸ ਡਰ ਪਟਾਕਿਆਂ ਤੋਂ ਲੱਗਦਾ ਹੀ ਮਾਸੜਾ, ਹੋਰ ਕੋਈ ਗੱਲ ਨਹੀਂ।
ਸਹੀ ਜੁੜੇ ਜਾਂ ਗਲਤ ਜੁੜੇ, ਪਟਾਕਾ ਪੈਣਾ ਹੀ ਪੈਣਾ ਵਾ, ਭਾਵੇਂ ਜਿੱਥੇ ਮਰਜ਼ੀ ਹੋਵੇ।
ਪਟਾਕੇ ਪੈਂਦੇ
ਸਹੀ ਗੱਲ।
ਆ।
ਹਾਂ
ਮਾਸੀ ਉਦਾਂ ਹੁਣ ਐਗਰੀ ਕਰਨ ਲੱਗ ਪਈ ਤੁਹਾਡੀਆਂ ਗੱਲਾਂ ਨਾਲ, ਪਟਾਕੇ ਪੈਣੋਂ ਹਟ ਗਏ ਆ,
ਬਸ ਕਰਨ ਦਾ ਵੀ।
ਐ ਕਿ ਨਹੀਂ ਨਾ ਪਏ।
ਐਰਕੀ ਨਹੀਂ ਨਾ ਪਏ। ਚਲੋ ਪਟਾਕੇ ਪੈਣੇ ਵੀ ਜ਼ਰੂਰੀ ਆ। ਕਿੱਥੇ ਆ ਮੰਮੀ? ਤੁਸੀਂ ਤਿਆਰ ਨਹੀਂ ਹੋਏ? ਮਾਸੀ ਮਾਸੜ ਤਿਆਰ ਹੋ ਗਏ, ਇਹਨਾਂ ਨੂੰ ਛੱਡਣ
ਚਲੋ ਯਾਰ,
ਮੈਂ ਤਿਆਰ ਬਸ ਸਿਰ ਸਿਰ ਹੀ ਪਾਉਣ ਵਾਲਾ ਲੈ ਲਿਆ।
ਚੱਲੀਏ, ਲਾਈਏ। ਚਲੋ ਚਲੋ, ਵਾਓ, ਬੁੱਗੀਆਂ ਸਵਾਰੋ ਤੇ ਚੱਲੀਏ। ਹਾਂ ਮਾਸੀ ਅਮਰੀਕਾ ਵਾਲੀ ਕਮੈਂਟ ਆਇਆ ਅੱਜ ਤੈਨੂੰ, ਮਾਸੀ ਅਮਰੀਕਾ ਵਾਲੀ ਬਹੁਤ ਸੋਹਣੀ ਆ। ਆਹੋ। ਕੁੜੀ ਇਹਦੀ ਨਹੀਂ ਕੀਤਾ, ਅਰਨੀਤ ਨੇ ਨਹੀਂ ਕੀਤਾ ਹੈ ਤੇ ਕੁੜੀ ਅਰਨੀਤ ਨੇ ਕੀਤਾ ਮੰਮੀ ਕਮੈਂਟ। ਚਲੋ ਚਲੋ, ਗੈਟ ਰੈਡੀ ਗਾਈਜ਼ ਵੀਰੇ, ਤੇ ਚੱਲੀਏ। ਤਾਂ ਮੋਨੂ ਕਿੱਥੇ ਆ? ਚਲੋ ਆਪਾਂ ਰੈਡੀ ਜੇ, ਮਗਰੋਂ ਆ ਕੇ ਤੇ ਪਹਿਲਾਂ ਰੈਡੀ ਹੋ ਗਏ ਆ। ਬਾਕੀ ਆਪਾਂ ਹੁਣ ਆਦਮਪੁਰ ਹੀ ਜਾਣਾ ਫਿਰ ਨਾ?
ਆਦਮਪੁਰ ਤੋਂ ਲੁਧਿਆਣੇ।
ਆਦਮਪੁਰ ਤੋਂ ਲੁਧਿਆਣੇ, ਲੁਧਿਆਣੇ ਤੇ ਆਪਾਂ ਜਾਣਾ ਵਾ, ਇਹਨਾਂ ਤੇ ਆਦਮਪੁਰ ਹੀ ਜਾਣਾ।
ਆਹੋ, ਇਹਨਾਂ ਨੂੰ ਚੜਾ ਕੇ ਹਾਂ।
ਇਹਨਾਂ ਨੂੰ ਚੜਾ ਕੇ ਤੇ ਫਿਰ ਅਸੀਂ ਚੱਲ ਜਾਣਾ ਅੱਗੇ ਲੁਧਿਆਣੇ, ਫਿਰ ਸ਼ਾਮਾਂ ਨੂੰ ਵਾਪਸ ਆਉਣਾ ਘਰੇ। ਚਲੋ, ਕਿੱਥੇ ਆ?
ਆ ਵੇਖੋ।
ਸੁਰਿੰਦਰਪਾਲ ਸਿੰਘ ਸ- ਖਹਿਰਾ, ਢਿੱਡ ਨੂੰ ਸਾਹ ਆਉਣ ਦੋ ਮਾਮਾ, ਇਹ ਗਲਤ ਗੱਲ ਹੀ ਆ ਤੇਰੇ ਲਈ। ਆਪਣੇ ਢਿੱਡ ਦਾ ਵੀ ਸਾਹ ਨਿਕਲਣ ਦੇ ਵਿਚਾਰੇ ਦਾ, ਦੋ ਚਾਰ ਦਿਨ ਕੋ ਨਾ ਖਾ, ਉਹਦੀ ਸਾਹ ਸੂਹ ਨਿਕਲੇ, ਉੱਤੇ ਬੈਲਟ ਬੁਲਟ ਆਵੇ। ਮਾਮੇ ਨੇ ਕਮੈਂਟ ਕੀਤਾ ਵੀ ਢਿੱਡ ਨੂੰ ਸਾਹ ਆਉਣ ਦੋ। ਇੱਕ ਦਿਨ ਇੱਕ ਦਿਨ ਨਿਕਲਿਆ ਤੇ ਇੱਕ ਅਗਲੇ ਦਿਨ ਫੇਰ ਖਾਣ ਚੱਲ ਗਏ ਨਾ।
ਢਿੱਡ ਨੂੰ ਸਾਹ ਨਹੀਂ ਆਉਣਾ ਜਿੰਨਾ ਚਿਰ ਬਾਹਰ ਵਾਲੇ ਬੰਬੇ ਵਾਲੇ ਇੱਥੇ ਆ, ਢਿੱਡ ਨੂੰ ਸਾਹ ਮਗਰੋਂ ਹੀ ਆਉਣਾ ਵਾ।
ਮਾਮੇ ਨੂੰ ਕਿਹਾ ਤੂੰ ਸਾਡੇ ਕੋਲ ਆ ਕੇ ਰਹਿ ਤੇ ਤੇਰੀ ਪੁਲਿਸ ਵਾਲੀ ਬੈਲਟ ਟਾਈਟ ਨਾ ਨਾ ਹੋ ਗਈ ਤੇ ਸਾਨੂੰ ਫੇਰ ਗੱਲ ਕਰੀ ਤੁਹਾਡੇ ਨਾਲ।
ਆਲੇ ਮਾਈ ਸਭ ਕੁੰਜੀਆਂ ਧੀਆਂ ਕਰ ਚੱਲੀਆਂ ਸਾਡੇ ਨਾਲ
ਨਾਲੇ ਨਾਲੇ ਲੈ ਜਾ ਚਾਬੀਆਂ।
ਆਪੇ ਤੜਵਾਉਂਦੇ ਰਹੋ ਫਿਰ।
ਚਲੋ ਜੀ, ਚਾਬੀਆਂ ਦੇਤੀਆਂ ਨਾ ਵਾਪਸ। ਵੇਖ ਲਾ ਮੰਮੀ, ਕੋਈ ਛੱਡ ਛੁੱਟ ਤੇ ਨਹੀਂ ਚੱਲੇ ਸੋਨਾ ਸਾਨਾ ਕੋ?
ਦੇਤੀਆਂ।
ਵੇਖ ਲਾ।
ਕੋਈ ਗੱਲ ਨਹੀਂ, ਉਹਨਾਂ ਨੂੰ ਇਤਬਾਰ ਵਾ ਮੇਰੇ ਤੇ।
ਤੇਰੇ ਤੇ ਤੇ ਬਾਹਰ ਆਪਾਂ ਛੱਡਣਾ ਨਾ, ਛੱਡ ਕੇ ਤੇ ਜਾਣ, ਪਤਾ ਨੀ ਲੱਗਣ ਦੇਣਾ, ਦਾ ਲੈਣਾ ਹੀ ਡਾ। ਮਾਸੀ, ਮਾਸੀ, ਮੇਰੀ ਗੱਲ ਸੁਣੋ, ਸੋਨਾ ਸਾਨਾ ਕੋਈ ਰਹਿ ਗਿਆ ਨਾ ਤੇ ਰਹਿ ਗਿਆ,
ਇਹ ਕਰਾਉਣਾ ਪੈਣਾ ਆਪਾਂ ਨੂੰ। ਮੈਂ ਕੀ
ਕੋਈ
ਜਿਹੜਾ ਰਹਿ ਗਿਆ ਉਹ ਰਹਿ ਗਿਆ।
ਇੱਕ ਤਾਂ ਮੈਂ
ਯਾਰ
ਕੁੰਜੀਆਂ ਤੋਂ ਹੀ ਮੋੜੀਆਂ, ਕੁੰਜੀਆਂ ਤੋਂ ਹੀ ਮੋੜੀਆਂ ਨਾ, ਪਰ ਸਾਡਾ ਹੈ ਨਹੀਂ ਇੱਥੇ ਕੁਛ ਵੀ, ਤੁਹਾਡਾ ਹੀ ਜੋ ਵੀ ਸੀ, ਜੋ ਰਹਿ ਗਿਆ ਬਸ ਆਪਣਾ।
ਟੂਰ ਵੇਖ ਕੇ ਆਇਆ ਨਾ ਵਕੀਲ ਦਾ ਕੇਸ ਆਰਡਰ ਆਰਡਰ ਸਭ ਹੋਏ ਆ। ਕਰਾ ਨਾ ਕੇਸ ਕਲੀਅਰ ਕਰਾ।
ਤੇਰੇ ਤੁਹਾਡੇ
ਜੋ ਤੇਰਾ ਹੈ ਉਹ ਮੇਰਾ, ਜੋ ਮੇਰਾ ਹੈ ਉਹ ਮੇਰਾ
ਨੰਬਰ ਉਹਦਾ ਨੰਬਰ ਯੋ
ਮੈਂ ਬੋਲਿਆ ਨਾ, ਤੁਹਾਡੇ ਨਾਲੋਂ ਸੋਨਾ ਚੰਗਾ।
ਬਰਾਏ ਬਾਰੀ ਦਾ ਕਿਰਾਇਆ,
ਹੈ।
ਆਪਣਾ
ਬਾਰੀ ਦਾ ਕਿਰਾਇਆ ਲੈ ਲਾ।
ਮਾਸਟਰ ਜੀ, ਆ ਰੂਮ ਉਹ ਲੈ ਚਾਰ ਇੱਕ ਜ਼ੀਰੋ ਚਾਰ।
ਚਾਰ ਇੱਕ ਜ਼ੀਰੋ ਚਾਰ
ਚਾਰ ਇੱਕ ਜ਼ੀਰੋ
ਆ ਲੈਣੀ ਆ?
ਆਹੋ, ਇਹ ਉਹ ਦੋ ਚਾਹੀਦੀਆਂ ਵਾ, ਇੱਕ ਹੋਰ ਆਹੋ ਦੋ
ਚਾਰ ਇੱਕ ਜ਼ੀਰੋ। ਉਹ ਚਲ ਗਿਆ ਭਾਜੀ, ਉੱਥੇ ਹੀ ਆ,
ਚਾਰ, ਮਤਲਬ ਇਕਤਾਲੀ ਹਜ਼ਾਰ ਚਾਰ ਰੁਪਈਏ।
ਦੋ ਪਾਉਣੀਆਂ।
ਹੂੰ ਉਹ ਯਾਰ ਦੋ ਚਾਹੀਦੀਆਂ ਉਹ।
ਚਲ ਗਿਆ ਵਾ। ਤੇ ਤੈਨੂੰ ਮੈਂ ਥੋੜੇ ਟਾਈਮ 'ਚ ਫੋਨ ਲਾਉਂਦਾ, ਪੇਪਰ ਦਾ ਪੇਪਰ ਦੇ ਉੱਤੇ ਦੋ ਗੱਡੀਆਂ ਲਿਖਣਾ ਵਾ, ਆਰਡਰ ਹੋਏ ਆ।
ਕੀ ਕਰਦਾ ਕਿਉਂ? ਮੈਂ ਕਿਆ ਕਹਿੰਦਾ ਵਾ, ਰੂਮ ਰੈਂਟ ਦੇ ਦੇਣਾ ਸਾਡਾ
ਬਲੈਕ ਬਲੈਕ
ਲੱਗੀ ਉਹਦੇ ਨਾਲ ਕੰਬਲ ਮੈਂ ਖੜੂ
ਮਾਸੜ।
ਪੈਂਤੀ ਸੌ।
ਕਿੱਦਾਂ ਆਪਾਂ ਨੂੰ?
ਦੱਸੋ ਕੀ ਕਹਿਣ ਲੱਗੇ?
ਉਸਤਾਦ,
ਮੈਨੂੰ ਲੱਗਣ ਦਾ ਸਮਾਨ ਵਾ।
ਹਾਂਜੀ,
ਰੂਮ ਰੈਂਟ ਤੇ ਬਾਰੀ ਦਾ ਰੈਂਟ ਦਿਓ।
ਦੇ ਦੋ ਭਾਜੀ।
ਦੋ ਰੂਮ ਰੈਂਟ ਦੇ ਤੇ ਦਿੱਤਾ ਨਹੀਂ, ਹੋਰ ਦੋ ਘੱਟ ਵਾ।
ਦੇ ਤਾਂ ਦਿੱਤਾ।
ਅਸੀਂ ਤੁਹਾਡੇ ਰੂਮ 'ਚ ਰਹੇ, ਕਿੰਨੀ ਵੱਡੀ ਗੱਲ ਆ।
ਓ ਮਾਈ ਗੋਡ, ਮੰਮੀ ਆਪਾਂ ਬੈੱਡ ਲੈਮੀਨੇਟ ਕਰਾ ਦਈਏ ਹੁਣ।
ਕਿਉਂ?
ਉਹ ਮੈਂ ਰੂਮ ਰੈਂਟ ਦੋ ਸਾਡਾ, ਰੂਮ ਰੂਮ ਵਰਤਿਆ ਨਹੀਂ ਉਦੋਂ ਦਾ।
ਅਸੀਂ ਅਸੀਂ ਰੂਮ 'ਚ ਰਹੇ, ਕਿੰਨੀ ਵੱਡੀ ਗੱਲ ਆ।
ਬਹੁਤ ਵੱਡੀ ਗੱਲ ਆ।
ਹੋਇਆ ਮਹਾਰਾਜ ਤਿਆਰ ਕਿ ਨਹੀਂ?
ਉਹੋ ਹੀ ਨਹੀਂ ਤਿਆਰ ਹੋਣ ਡਿਆ ਮੋਣੂ।
ਅੱਜ
ਭਰਾਵਾ ਜਾਓ ਹੁਣ, ਜਾਣ ਨਹੀਂ ਡਏ ਤੁਸੀਂ। ਬੈਗ ਬੂਗ ਪਾਏ ਹੋਣੇ ਹੀ, ਕਹਿ ਕਹਿ ਕੇ ਸਾਨੂੰ ਪ੍ਰਾਹੁਣੇ ਕੱਢਣੇ ਪੈਣ ਡੇ ਆ। ਸਿੱਧਾ ਹੀ ਕਹੀ ਜਾਵੇ ਜਾਓ ਹੁਣ। ਇੱਕ ਤੇ ਸਾਡਾ ਰੈਂਗੋ ਨਹੀਂ ਰੋਕ ਆਉਂਦਾ ਕਿ ਫੰਡਲ ਜਿਹਾ।
ਜੋਤੀ ਆ ਨਿੱਕਾ ਚਾਚੀ ਨਹੀਂ ਕਿਤੇ ਰੱਖਿਆ ਗਿਆ ਕੀ?
ਆਹ ਵਾਲਾ ਰੱਖ ਲੈਨੇ, ਕੋਈ ਨਹੀਂ।
ਆ ਵੀ ਆ,
ਇਹ ਤੇ ਅਸੀਂ ਰੱਖ ਲੈ ਲੱਗੇ ਸੀ, ਤੁਹਾਨੂੰ ਦਿਖ ਗਿਆ ਵਾ। ਓ ਮਾਈ ਗੋਡ, ਇਹ ਤੇ ਅਸੀਂ ਲਕਾਉਣ ਡੇ ਸੀਗੇ।
ਆ ਵੀ ਆ। ਲਗਾ ਲਓ, ਜੁੱਤੀਆਂ ਹੀ ਆ ਇਹਦੇ ਵਿੱਚ।
ਕਿੱਦਾਂ ਦਿਖ ਗਿਆ? ਮਾਸੀ ਰੱਖੋ ਇਹਨੂੰ ਆਪਣੀ ਗੱਡੀ 'ਚ ਗੋਲ ਕਰੀਏ, ਇਹ 'ਚ ਮਾਲ ਵੜਾਈਓ।
ਆਂਦੀ ਜੁੱਤੀਆਂ ਹੀ ਆ।
ਜੁੱਤੀਆਂ ਹੀ ਆ ਉਹ ਤੇ, ਜੁੱਤੀਆਂ ਥੋੜੀਆਂ ਨੇ ਜੁੱਤੀਆਂ।
ਆਹੋ, ਅਸੀਂ ਜੁੱਤੀਆਂ ਜੁੱਤੀਆਂ ਨਹੀਂ ਕੀ ਕਰਨੀ।
ਮੈਨੂੰ ਆ ਜਾਣੀਆਂ ਵਾ ਪਿੰਕੀ ਦੀਆਂ ਜੁੱਤੀਆਂ।
ਮਾਸੀ ਲਵੇਟ ਫਿਰ
ਦਲਿੱਦਰ ਹੁੰਦਾ ਵਾ ਦੂਜੇ ਦੀ ਜੁੱਤੀ ਪਾਉਣਾ।
ਲੈ ਲੋ, ਨਵੀਂ ਗੱਲ ਸੁਣ ਲਈ।
ਨਵੀਆਂ ਵੀ ਹੈਗੀਆਂ ਵਾ।
ਇਹ ਸਮਾਨ ਨਹੀਂ ਬਣਾ ਜਿਓ, ਕਿੱਦਾਂ ਆਊਗਾ ਸਮਾਨ?
ਉਹ ਆਪਣੀ ਇਹਨਾਂ
ਉੱਪਰ ਬੰਨ ਲੈਨੇ ਆ।
ਉਹਨਾਂ ਨੇ ਜਲੰਧਰ ਜਾਣਾ ਵਾ। ਕੋਟ ਕਰੀ
ਨਹੀਂ, ਕੀ ਪਾਉਣਾ ਮੈਨੂੰ ਦੱਸ।
ਜੋ ਤੂੰ ਬੋਲੂ।
ਮੋਨੂੰ ਦੱਸ ਓਏ ਕੀ ਪਵਾਈਏ ਗੁਰੂਆ, ਵੱਡੀ ਜੀ ਕੋਈ ਮਹਿੰਗੀ ਚੀਜ਼ ਦੱਸ।
ਮੇਰੇ ਲਈ ਤੇ ਕੈਂਠਾ ਆਂਦੇ ਆ, ਆਂਦੇ ਕਾਲਾ ਪਜਾਮਾ ਕੁੜਤਾ ਫੇਸ ਵਾਲੀ ਤੁਸੀਂ ਕੈਂਠਾ ਪਾਉਣਾ ਸੋਨੇ ਦਾ।
ਤੈਨੂੰ ਕੀ ਬਾਪੂ, ਤੇਰਾ ਵਿਆਹ
ਆਹੋ
ਤੇ ਵੇਖਾ ਮੇਰਾ ਮੈਂ-
ਹੋ ਗਿਆ ਨਾ,
ਯਾਰ,
ਤੇ ਤੁਸੀਂ ਮੈਨੂੰ ਪਿਆਰ ਨਾਲ ਪਾਉਣਾ ਵਾਗੇ?
ਤੇਰਾ ਗਾੜੀ ਹੁਣ ਜਵਾਕ ਹੋਊਗਾ ਉਹਨੂੰ ਪਾਵਾਂਗੇ।
ਨਹੀਂ, ਤੁਸੀਂ ਮੈਨੂੰ ਪਿਆਰ ਨਾਲ ਪਾਉਣਾ ਵਾਗੇ?
ਨਹੀਂ, ਤੇਰਾ ਜਿਹੜਾ ਗਾੜੀ ਜਵਾਕ ਹੋਊ ਉਹਨੂੰ ਪਾਵਾਂਗੇ।
ਤੂੰ ਮੁੱਕਰਨ ਡਿਆ ਵਾ ਨਾ ਚਾਰ ਤੋਲੇ ਦੇ, ਚਾਰ ਤੋਲੇ ਦੇ ਕੈਂਠੇ ਤੋਂ ਮੁੱਕਰਨ ਡਿਆ ਮਾਸੜ ਓਏ।
ਹਮ ਨਾ ਪਾ
ਚਾਰ ਤੋਲੇ
ਮੈਂ ਹੋਰ ਮੈਂ ਪੱਤਰੀਆਂ ਥੋੜੀ ਪਾਉਣੀਆਂ ਵਾ, ਮੈਂ ਸੋਨਾ ਪਵਾਉਂਗਾ ਰੀਝ ਨਾਲ।
ਵੇਖਣੀ ਏਦਾਂ ਨਹੀਂ, ਵੇਖਣੀ ਏਦਾਂ ਨਹੀਂ। ਚਾਰ ਤੋਲੇ।
ਚਾਰ ਤੋਲੇ ਦਾ ਪਾ ਦਾਂਗੇ, ਭਾਵੇਂ ਨਕਲੀ ਪਾ ਪਾਵਾਂਗੇ ਜ਼ਰੂਰ,
ਹਾਂ,
ਅਸਲੀ ਪਾ ਤੇ ਭਾਵੇਂ ਦੋ ਤੋਲੇ ਦਾ ਪਾ ਦੇ।
ਟੈਨਸ਼ਨ ਨਾ। ਨਹੀਂ, ਨਕਲੀ ਪਾਵਾਂਗੇ ਨਹੀਂ।
ਨਹੀਂ ਚਾਰ ਤਾਂ।
ਉਹ ਮੋਨੂ ਗੁਰੂਆ, ਤੋਲਾ ਵੀ ਪੌਣੇ ਦੋ ਲੱਖ ਨੂੰ ਆ, ਤੋਲਾ ਵੀ ਬੜਾ ਹੀ ਉਹ।
ਮੇਰੇ ਤਾਂ ਗੱਲ ਸੁਣ ਲੈ ਮੇਰੀ ਮੇਰੇ ਮੇਰੇ ਮੇਰੀ ਗੱਲ ਸੁਣ, ਮੈਨੂੰ ਕੈਂਠਾ ਤੇ ਮੇਰੀ ਘਰ ਦੀ ਨੂੰ ਝੁਮਕੀਆਂ ਵਾਲਾ ਸੋਨਾ
ਹੁਣ ਤੋਂ ਜਮਾ ਕਰਨੇ ਚਾਲੂ ਕਰਦੇ ਨੇ ਪੈਸੇ।
ਆਇਆ ਆਇਆ।
ਹਾਏ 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 ਹਾਏ,
ਕਿਹੜੀ ਕਿਹੜੀ ਘਰ ਦੀ ਨੂੰ?
ਕੰਨਾਂ 'ਚ ਪਾਉਣ। ਮੇਰੀ ਘਰ ਦੀ ਨੂੰ ਝੁਮਕੇ
ਕਿਹੜੀ ਘਰ ਦੀ ਨੂੰ?
ਕਿੰਨੀਆਂ ਕੁ ਕਰਦੀਆਂ ਉਹਦੀਆਂ ਭਰਾਵਾ।
ਝੁਮਕੇ ਪਾਉਣੇ ਸੋਨੇ ਦੇ, ਤੋਲੇ ਦਾ ਇੱਧਰ, ਤੋਲੇ ਦਾ ਇੱਧਰ।
ਅਗਲਾ ਫਿਰ ਵਿਆਹ ਕਰਨ ਨੂੰ ਤਿਆਰ ਆ ਹੈ
ਲੈ ਹਾਂ,
ਹੈਂ, ਮੇਰੀ ਘਰ ਦੀ ਆ ਜਿਹੜੀ ਆ, ਆਹੋ, ਤੋਲੇ ਦਾ ਇੱਧਰ,
ਅਗਲਾ ਤੂੰ ਆਖਣਾ ਨਾ ਆ ਚਾਹ ਵਾਲੀ ਆ। ਠੀਕ ਹੈ, ਠੀਕ।
ਮੈਨੂੰ ਇੱਕ ਗੱਲ ਦੱਸੋ, ਮੇਰੀ ਗੱਲ ਸੁਣੋ ਇੱਕ ਮਿੰਟ।
ਤੋਲੇ ਦਾ ਇੱਧਰ।
ਡਿਸਕਸ਼ਨ ਤੇ ਮੇਰੇ ਵਿਆਹ ਦੇ ਸੋਨੇ ਦੀ ਹੋਣ ਡਈ ਤੇ ਮੋਨੂ ਕਿਹੜੇ ਹਿਸਾਬ ਨਾਲ ਵਿੱਚ ਤਿਆਰ ਹੋ ਗਿਆ?
ਵਿੱਚ ਹੀ ਲੱਤ ਡਾ ਕੇ ਬਹਿ ਗਿਆ।
ਜੋਤੀ, ਮੇਰੀ ਗੱਲ ਸੁਣ, ਤੂੰ ਵਿਆਹ ਦੀ ਫੀਲਿੰਗ ਨਾਲ ਆ, ਤੇਰਾ ਸਾਢੇ ਤਿੰਨ ਸਾਲ ਵਿਆਹ ਨਹੀਂ ਹੋਣ ਵਾਲਾ, ਮਾਮੇ ਨੇ ਬੋਲਤਾ ਵਾ।
ਹਾਂਜੀ ਯਾਰ, ਯਾਰ ਤੇ ਜੋ ਤੁਸੀਂ ਦਸ ਹੱਦ ਹੋ ਗਈ, ਆਪਾਂ ਪ੍ਰੈਸ਼ਰ ਪ੍ਰੂਸ਼ਰ ਪਾਉਣੇ ਨਾ ਮਾਮੇ ਤੇ।
ਤੂੰ ਤੂੰ ਹੁਣ ਛੜਿਆ ਵਾਲੀ ਫੀਲਿੰਗ ਲੈ ਬਸ, ਕੋਈ
ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਸਭ ਤੋਂ ਵਧੀਆ ਫੀਲਿੰਗ ਜੇ, ਮੰਨੋ ਜਾਂ ਨਾ ਮੰਨੋ ਤੁਸੀਂ।
ਤੂੰ ਹੁਣ ਦਿਲ ਨੂੰ ਤਸੱਲੀਆਂ ਦੇਈ ਜਾ ਤੂੰ ਜੋਤੀਆਂ
ਹਾਂ, ਸਹੀ ਗੱਲ ਆ। ਨਹੀਂ ਜੋਤੀ, ਸਹੀ ਗੱਲ ਆ, ਸਭ ਤੋਂ
ਨਹੀਂ ਨਹੀਂ ਨਹੀਂ
ਕਿਉਂ ਵੇ, ਮੇਰੇ ਪੁੱਤ ਦਾ ਵਿਆਹ ਹੋਊਗਾ, ਸੋਹਣੀ ਵਹੁਟੀ ਆਊ।
ਵਧੀਆ।
ਤੇ ਮੈਂ ਕਿਹੜਾ ਕਿਹੜਾ ਨਹੀਂ ਹੋਊਗਾ, ਹੋਊਗਾ।
ਮੰਮੀ ਦੋਰੇ ਕਹੀਂ, ਦੋਰੇ ਕਹੀਂ।
ਤਿੰਨ ਸਾਲ,
ਮੇਰੇ ਪੁੱਤ ਦਾ ਵਿਆਹ ਹੋਊਗਾ, ਸੋਹਣੀ ਵਹੁਟੀ ਲਿਆਉਂਗੀ।
ਤਿੰਨ ਸਾਲ, ਤਿੰਨ ਸਾਲ।
ਨਹੀਂ ਉਹ ਯਾਰ, ਤੁਸੀਂ ਵਹੁਟੀ ਵਹੁਟੀ ਵਾਲ ਤੇ ਬਾਅਦ ਚ ਜਾਓ, ਤੁਸੀਂ ਪ- ਸੋਨੇ ਦੀ ਗੱਲ ਕਰੋ, ਪਾਉਣਾ ਕੀ ਆ?
ਸੋਨਾ ਜਿਹੜਾ ਬੋਲਣਾ ਤੂੰ ਬੋਲੋ, ਪਾ ਦਾਂਗੇ ਤੈਨੂੰ।
ਮੇਰੀ ਸੁਣ ਲੈ ਗੱਲ, ਇੱਕ ਤੋਲੇ ਦਾ ਇੱਧਰ।
ਹਾਂ, ਤੇਰੀ ਗੱਲ ਨਹੀਂ, ਵਿਆਹ ਦੀ ਕਰਨੀ, ਉਹਦੀ ਵਿਆਹ ਦੀ ਗੱਲ ਨਹੀਂ, ਅਮਨ ਨੂੰ ਕਰਦਾ।
ਨਹੀਂ, ਅਮਨ ਦੇ, ਅਮਨ ਨੂੰ, ਅਮਨ ਨੂੰ ਤੇ ਚੱਲ ਯਾਰ, ਤ- ਚ- ਘੰਟਾ ਰਹਿਣ ਦੇ, ਚੇਨ ਬਣਾ ਲੈ, ਚੇਨ ਬਣਾ ਲੈ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਤੈਨੂੰ ਕਾਹਦੇ ਵਿਆਹ ਤੇ ਤੇਰਾ ਹੋ ਗਿਆ।
ਤੇ ਮੈਂ ਫਿਰ ਵੇਖ ਤੇ ਜੇ ਬਣਾਏਗਾ ਮੈਨੂੰ ਦੱਸ ਦੀ, ਮੈਂ ਵੀ ਸਮਨ ਨੂੰ ਕੋ ਪਾਉਂਗਾ ਫਿਰ।
ਨਹੀਂ, ਕੋਈ ਗੱਲ ਨਹੀਂ।
ਹਾਂ, ਪਹਿਲਾਂ ਤਾਂ ਮੈਂ ਤਾਂ- ਫੇਰ ਨਹੀਂ ਮੈਂ
ਕਿਉਂ, ਤੂੰ ਓਦਾਂ ਪਾਊਂਗਾ ਨਹੀਂ?
ਉਹ
ਵੱਡਾ
ਹਾਂ, ਓਦਾਂ ਪਾਊਂਗਾ ਨਹੀਂ।
ਉਹਦਾ ਉਹਦੀ ਮਾਸੀ ਪਾਊਗੀ, ਮਾਸੀ ਸਮਨ ਦੀ ਮਾਸੀ ਪਾਊ।
ਬਹਾਨੇ ਜੇ ਨਾ ਬਣਾ ਲਾਂਗੇ। ਸਮਨ ਲਈ ਕੀ ਚਾਹੀਦਾ ਤੂੰ ਦੱਸ। ਇਹ ਨਹੀਂ ਕੁਛ ਤਰੀਆਂ ਲਿਆ ਦਾਂਗੇ।
ਵਿਆਹ ਪਰ
ਕੀ ਆਖਿਆ ਮਾਸੀ?
ਮਾਸੀ ਨੇ ਕਿਤੇ ਨਹੀਂ ਜਾਣਾ।
ਮਾਸੀ ਇਹ ਨਾ ਹੋਵੇ ਤੂੰ ਕਹੀਂ ਚਾਰ ਤੋਲੇ ਦਾ ਕੈਂਠਾ, ਮੈਨੂੰ ਤਿੰਨ ਕੁ ਤੋਲੇ ਦੀ ਛਾਪ ਪਾ ਦੇ। ਹਾਂ
ਮਾਸੀ ਦਾ ਆਪਣੇ।
ਤੁਸੀਂ ਆ ਜਿਓ ਸਾਰੇ ਜਾਣੇ, ਹੋਰ
ਵਿੱਚੇ ਆ ਗਿਆ ਸਾਰਾ।
ਮਾਸੀ, ਤੂੰ ਡੈਸਟੀਨੇਸ਼ਨ ਵੈਡਿੰਗ ਕਰਨੀ ਹੈ ਨਾ, ਤੇ ਉਹ ਕਿਹੜਾ ਬੰਕਟ ਕੇ ਕੀ ਹੁੰਦਾ ਲਈ, ਉਹ ਬੁੱਕ ਕਰ ਦਿਓ ਇੱਕ ਬਸ।
ਸਾਰਾ ਕੁਝ। ਹਾਂ,
ਹਾਂ, ਠੀਕ।
ਜੋ ਬੋਲੂਗੇ।
ਹੂੰ।
ਹਲ ਹਲ
ਤੂੰ ਹੁਣ ਤਕੜਾ ਹੋ ਜਾ ਕਮਾਈ ਕਰਨ ਨੂੰ।
ਜੋ
ਦੋ ਸਾਲ ਮੈਂ ਪੂਰੇ ਲਾ ਕੇ ਨਾ ਤੇ ਰੱਖ
ਰੱਖ ਲੈਣੀ ਜੇ
ਮਕੜੌਲਗੰਜ ਲੈ ਜਾ ਨੂੰ,
ਲੈ ਜਾ
ਮਰੋੜਗੰਜ ਤੇ ਲੈ, ਕਿੱਥੇ ਲੈ ਜਾਓ ਮਾਸੜ?
ਮਰੋੜਗੰਜ, ਮਰੋੜਗੰਜ।
ਮਰੋੜਗੰਜ ਤੇ ਲੈ ਜਾਓ।
ਮੈਂ ਰੋਡ ਕੰਜੀ ਕਰ ਦੇਣਾ ਸਿੱਧਾ।
ਉਹ ਉਹਦੇ ਲੱਗਾ ਸੀ ਪਿਛਲੀ ਵਾਰ ਤੁਹਾਡਾ ਜਹਾਜ਼ ਤੇ ਹੁਣ ਨਹੀਂ ਆ,
ਨਹੀਂ, ਹਲੇ ਨਹੀਂ ਆਇਆ।
ਨਹੀਂ ਆਇਆ ਹੀ ਨਹੀਂ ਹਜੇ ਸਾਡਾ ਪ੍ਰਾਹੁਣਾ।
ਹਲੇ ਨਹੀਂ ਆਇਆ ਫਿਰ ਉਹ ਉੱਥੋਂ ਹੀ ਆਉਣਾ ਵਾ ਕਿ।
ਬੜਾ ਸਮਾਨ ਦਾ ਬੜਾ ਸਿਆਪਾ ਪੈਣਾ ਯਾਰ, ਵੇਖੀ ਗਾੜੀ ਜਾਣ ਗਾੜੀ ਕਿੱਥੇ ਗਈ?
ਚਲੋ ਕੋਈ ਨਹੀਂ, ਚੱਲ ਮਾਸੀ ਫਿਰ ਚੰਗਾ, ਸਤਿ ਸ੍ਰੀ ਅਕਾਲ।
ਨਹੀਂ ਯਾਰ,
Say something to the camera.
ਆਵੇ ਐਂਟਰੀ ਦੀ ਉੱਤੇ ਆਵੇ Entry ਆ।
ਬਾਹਰ ਜਾ ਕੇ।
How was your trip?
Very good. ਹੁਣ ਜਾਣ ਨੂੰ ਜੀ ਨਹੀਂ ਕਰਨ ਡਿਆ, ਇੰਜੋਏ
Enjoy ਕੀਤਾ?
ਪਰ ਅਸੀਂ ਹੁਣ ਖਲੋਵਾਂਗੇ ਕਿੱਥੇ?
ਪੂਰਾ ਕੀਤਾ।
ਤੁਹਾਡਾ ਸਮਾਨ ਦਾ ਡੀਕ ਕਰਾਂਗੇ।
ਉਹ ਸਾਹਮਣੇ ਪਾਰਕਿੰਗ ਹੈ।
ਉਹ ਹੋ ਹੋ
ਨਹੀਂ ਉਦਾਂ ਮਤਲਬ ਤੁਸੀਂ ਇਹ ਦੱਸੋ, ਤੁਹਾਨੂੰ ਮੈਨੂੰ ਮਿਲ ਕੇ ਵਧੀਆ ਲੱਗਾ? ਮਤਲਬ ਫੋਟੋ ਫਾਟੋ ਖਿਚਾ ਲੈਣੀ ਮੇਰੇ ਨਾਲ?
ਘਰੇ ਛੱਡ ਕੇ ਆਏ ਕੁਛ ਸਮਾਨ ਉਹਦਾ ਵਿੱਚੋਂ
ਹੁਣ ਖਚਾ ਲੈਨੇ ਆ।
ਹਾਂ, ਚੇਤੇ ਨਾਲ ਖਿਚਾ ਲਿਓ।
ਕੀ ਛੱਡ ਕੇ ਆਏ ਘਰੇ?
ਨਹੀਂ ਚਲੋ, ਮੇਰੇ ਵਲੌਗ 'ਚ ਆ ਗਏ ਤੁਸੀਂ,
ਹਮ, ਸਹੀ ਗੱਲ।
ਤੁਹਾਡਾ ਬਹੁਤ ਬਹੁਤ ਧੰਨਵਾਦ।
ਸਾਡਾ ਬਹੁਤ ਬਹੁਤ ਧੰਨਵਾਦ ਕਰੋ ਤੁਸੀਂ।
ਨਹੀਂ,
ਹਾਂਜੀ,
ਉਦਣ ਵਾਂਗੂ ਮਨੂੰ, ਸਾਡਾ ਧੰਨਵਾਦ ਕਰੋ ਤੁਸੀਂ, ਅਸੀਂ ਤੁਹਾਨੂੰ ਵਲੌਗ 'ਚ ਲਿਆਂਦਾ।
thank you ਜੀ।
ਹਾਂ,
ਤੁਹਾਨੂੰ ਫੇਮਸ ਕਰਤਾ ਸੀ, ਵਰਲਡ ਫੇਮਸ।
ਇਧਰ ਸੇ ਇਧਰੋਂ ਐਂਟਰੀ ਹੋਣੀ ਹੈ ਨਾ?
ਚਲੋ ਉੱਤਰੋ।
ਇੱਕੋ ਐਂਟਰੀ ਹੋਣੀ ਆ।
ਹਾਂਜੀ, ਆ ਐਂਟਰੀ, ਉਹ ਡਿਪਾਰਚਰ ਅੱਗੇ ਤੇ ਪਤਾ ਨਹੀਂ ਆਂਦੇ ਇੰਨਾ ਵੱਡਾ ਏਅਰਪੋਰਟ।
ਯਾਰ ਐ ਪਹਿਲਾਂ ਖੋਲ ਦਿੰਦੇ ਨਾ ਡੋਰ। ਓਏ ਏਅਰਪੋਰਟ ਓਏ।
ਅੱਜ ਬਹੁਤ ਟਾਈਮ ਲੱਗ ਗਿਆ।
ਕੋ ਸਾਹਿਬ ਸ਼ਾਬਾਸ਼, ਖਿੱਚ ਕੇ ਇਹ ਲਾ ਇਹ ਲਾ।
ਛੱਬੀ ਡੀ ਤੇ ਛੱਬੀ ਐਫ।
ਛੱਬੀ ਡੀ ਤੇ ਛੱਬੀ ਐਫ।
ਇੱਕ ਵਿੱਚ ਸੀਟ ਆ ਜਾ।
ਗੁਰੂਆ ਵਿਨੋਦ ਵਿਨੋਦ ਏਅਰਪੋਰਟ ਵਾਲੀ ਫੀਲਿੰਗ ਆਉਣੀ ਨਹੀਂ ਡਈ ਨਾ।
ਸਕੂਲੇ ਛੱਡਣਾ ਇਹ ਨਾ।
ਸਿਖਾਓ ਸ਼ਾਂਤੀ ਵੇਖਦਾ ਇਹਦਾ ਸਕੂਲੇ ਹੀ ਵਾਕਿਆ ਆਏ ਨੇ।
ਟੈਚੀ ਲੈ ਕੇ ਆ ਬਾਊ ਫਿਰ।
ਤੂੰ ਆ ਮੁੰਡੇ ਤੇ ਪਾ ਲਾ।
ਆਓ ਆਜੋ ਆਜੋ। ਚਲੋ ਟੈਚੀਓ ਤੋੜ ਦੇਣੇ ਅਸੀਂ। ਇਹ ਚਾਡਾ ਤੈਨੂੰ ਨਾ ਕੋ ਲੈ ਕੇ ਚੱਲੇ? ਪੱਕੀ ਗੱਲ ਸੌ ਪਰਸੈਂਟ?
हाँ,
इसमें कुछ हमारा तो नहीं है ना?
नहीं है।
क्या लेके जा रहे हो इसमें?
वो इसमें कुछ नहीं, सामान हमारा, कपड़े।
ਆ ਨਹੀਂ ਨਿਕਲਦਾ।
ਵੇ ਵੇਲਾ ਉਹ ਹਲੇ ਏਅਰਪੋਰਟ ਤੇ ਆਈ, ਉਹਦੇ ਹਿੰਦੀ ਬੋਲਣ ਵੀ ਲੱਗ ਪਈ ਬੰਬੇ ਵਾਲੀ। ਚਲੋ ਚਲੋ ਨਾ ਚਲੋ tata bye bye, see you bro, ਮਿਲਦੇ ਚੰਗਾ ਭਾਬੀ, ਸਤਿ ਸ੍ਰੀ ਅਕਾਲ, ਬਾਏ, ਸੇ ਹੈਲੋ।
Okay bro, ਮਿਲਦੇ ਆ।
ਪਹੁੰਚ ਕੇ ਫੋਨ ਲਾ ਦਿਓ।
ਲੇਟ ਹੋ ਗਏ ਨਾ ਤਾਂ ਕਰਕੇ।
ਲੇਟ ਹੋ ਗਏ ਆ? ਆਹੋ, ਨਹੀਂ ਤੇ ਤੁਹਾਨੂੰ। ਓਕੇ ਟਾ ਟੋਇਟਾ ਬਾਏ ਬਾਏ, ਫੜਿਓ।
ਜਾ ਛੇਤੀ ਪਹਿਲੇ ਉਹ ਕੰਮ ਕਰੀ ਜਾਂਦਾ।
ਚਲੋ
ਚਲੋ
ਓਕੇ ਕਾਕੇ ਕਾਕੇ ਚੱਲ, ਐਨ ਹੋ ਜਾਓ, ਐਨ ਹੋ ਜਾਓ, ਐਨ ਹੋ ਜਾਓ, ਇਧਰ ਹੋ ਜਾਓ।
ਮੈਂ ਗੱਡੀ ਲੈ ਕੇ ਆਇਆ।
ਚਲੋ ਵੇਲਾ ਮਾਸੀ,
ਭੱਜ ਨਾ ਮਿਲ,
ਚੱਲ ਮਾਸੀ ਮੈਨੂੰ ਤਾਂ ਮਿਲ।
Thank you ਤੁਹਾਡੇ ਮਿਲਣ ਦਾ ਸਾਨੂੰ।
ਭੱਜ ਨਾ ਮਿਲਣ ਲੱਗੇ।
Bye bye, tata tata, bye bye sir.
ਐਤਕੀ ਮਜ਼ਾ ਨਹੀਂ ਆਇਆ।
ਲੈ ਮੈਂ ਕਿਹਾ
ਮਜ਼ਾ ਇੱਥੇ ਹੀ ਰਿਹਾ ਕੰਮ।
ਮੈਂ ਕਿਹਾ ਉਹ ਖਾਲੀ ਜਗ੍ਹਾ
ਨਹੀਂ ਆਂਦੀ ਵੜਦੀ ਰਹੀ। ਆਹੋ ਵੜ ਜਾਣ।
ਮੇਰੀ ਅੰਦਰ ਨਹੀਂ ਜਾਣ ਦਿੰਦੇ ਲੋਕ, ਅੰਦਰ ਜਾਣ ਦੇ।
ਅੰਦਰ ਜਾਣਾ ਵੀ ਕੀ ਕਰਨ ਹੁਣ ਆਪਾਂ, ਜਾਣ ਦੋ। ਨਹੀਂ ਲੈ ਜਾਣੀ ਮਾਸੜ ਨੇ ਰੇੜੀ, ਕੋਈ ਗੱਲ ਨਹੀਂ ਆ।
ਆਂਦੀ ਆਂਦੀ।
ਆਉਂਦੀ ਚੜਾਓ ਨਾ। ਚਲੋ ਟਾਟਾ ਬੋ ਬਾਏ।
ਬਾਏ ਬਾਏ।
ਆਪਾਂ ਪਾਰਕਿੰਗ 'ਚ ਚੱਲੀਏ ਮੰਮੀ, ਆਪਾਂ ਪਾਰਕਿੰਗ 'ਚ ਚੱਲੀਏ।